ਹੱਥ ਨਾ ਫੜ, ਗਲ 'ਚ ਪਾ, ਗਲ 'ਚ ਪਾ ਲੈ।
ਜਿਹੜਾ ਰੋਂਦਿਆਂ ਵੀ ਨੱਚਦਾ, ਉਸ ਮੋਰ ਦੇ ਨੇ ਅੱਖਰ। ਆ ਤੁਹਾਨੂੰ ਖੇਲਣੇ ਨੂੰ ਮਿਲ ਗਏ, ਕਿਸੇ ਹੋਰ ਦੇ ਨੇ ਅੱਖਰ। ਜੀ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ। ਮਾਂ ਖੇਲਣੇ ਨੂੰ ਦਿੱਤੇ, ਬੜੀ ਲੋਰ ਦੇ ਨੇ ਅੱਖਰ।
ਜਦ ਮਰਜ਼ੀ ਦੇਖ ਲਈਂ ਆ ਕੇ, ਹੱਸਦੇ ਹੀ ਰਹਿੰਦੇ ਆਂ। ਜਦ ਮਰਜ਼ੀ ਦੇਖ ਲਈਂ ਆ ਕੇ, ਹੱਸਦੇ ਹੀ ਰਹਿੰਦੇ ਆਂ।
ਮਾਰੀ ਉਸ ਲੋਰ ਦੇ ਨੇ ਅੱਖਰ।
ਹਾਰ ਤੇ ਲਾਇਆ। ਆਪ ਨੂੰ ਬਹੁਤ ਬਹੁਤ ਧੰਨਵਾਦ। ਇੱਥੋਂ ਬੰਦੇ ਨੇ ਉਹਨਾਂ ਨੂੰ ਸੁਣਨਾ ਹੈ ਔਰ ਸੁਣ ਕੇ ਸਰਕਾਰ ਤੱਕ ਪਹੁੰਚਾਉਣਾ, ਤਾਂ ਜੋ ਸਾਡੇ ਸਰਕਾਰੀ ਸਕੂਲ
ਕ੍ਰਾਂਤੀ ਪੰਜਾਬ ਸਰਕਾਰ, ਉਹ ਪੰਜਾਬ ਸਰਕਾਰ ਦੁਆਰਾ ਸਕੂਲੀ ਨਾਲ ਗੱਲ ਸਾਂਝੀ ਕਰਨਗੇ। ਸੋ ਮੈਂ ਬੇਨਤੀ ਕਰਦਾ, ਸਟੇਜ ਤੇ ਸੱਦਾ ਦਿੰਦਾ ਜੀ ਮਾਨਯੋਗ ਗੁਰਦੀਪ ਸਿੰਘ ਜੀ ਦੀਪਾ ਜੀ।
ਵਿਰਾਸਤ ਅੱਜ ਤੋਂ ਮੜਕ ਨਾਲ ਤੁਰਦੀ।
ਸਤਨਾਮ ਸਿੰਘ ਜੀ, ਵਿਕਰਮਜੀਤ ਸਿੰਘ ਜੀ, ਗਣੇਸ਼ ਭਗਤ ਜੀ, ਅਜੇ ਕੁਮਾਰ ਸਾਬਕਾ ਸਰਪੰਚ ਜੀ ਬੈਠੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਿ ਪ੍ਰਾਈਵੇਟ ਪੇਡ ਸਕੂਲਾਂ ਦੀ ਲੁੱਟ ਖਸੁੱਟ ਨੂੰ ਬੰਦ ਕਰਕੇ ਸਮਾਜ ਦੇ ਅਖੀਰਲੇ ਪਰਿਵਾਰ ਤੱਕ, ਸਮਾਜ ਦੇ ਅਖੀਰਲੇ ਬੱਚੇ ਤੱਕ ਸਕੂਲਾਂ ਦੀਆਂ ਸਮੱਸਿਆਵਾਂ ਨੂੰ ਦੇਖਣਾ, ਬੱਚਿਆਂ
ਸਰ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਖਜੂਰਲਾ ਵਿਖੇ ਸਮਾਗਮ ਰਚਾਏ ਗਏ ਹੈਗੇ, ਕਿਸ ਤਰ੍ਹਾਂ ਦੇ ਸਮਾਗਮ ਸੀਗੇ?
ਅੱਜ ਦਾ ਜੋ ਸਮਾਗਮ ਸੀਗਾ ਜੀ, ਉਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸਿੱਖਿਆ ਕ੍ਰਾਂਤੀ ਤਹਿਤ ਪ੍ਰੋਗਰਾਮ ਅੱਜ ਹੋਇਆ, ਜੋ ਕਿ ਬਹੁਤ ਹੀ ਵਧੀਆ ਢੰਗ ਦੇ ਨਾਲ ਸੰਪੂਰਨ ਹੋਇਆ। ਅੱਜ ਮੁੱਖ ਮਹਿਮਾਨ ਦੇ ਤੌਰ ਤੇ ਮਾਨਯੋਗ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਅਤੇ ਸਾਡੇ ਫਗਵਾੜੇ ਤੋਂ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹ ਵਿਸ਼ੇਸ਼ ਤੌਰ ਤੇ ਅੱਜ ਉਹਨਾਂ ਨੇ ਆਉਣਾ ਸੀਗਾ, ਪਰ ਰੁਝੇਵਿਆਂ ਕਾਰਨ ਉਹ ਅੱਜ ਨਹੀਂ ਆ ਸਕੇ। ਉਹਨਾਂ ਦੀ ਤਰਫੋਂ ਅੱਜ ਉਹਨਾਂ ਦੇ ਬੇਟੇ ਜੋਗਿੰਦਰ ਸਿੰਘ ਮਾਨ ਜੀ ਦੇ ਬੇਟੇ ਹਰਜੀ ਮਾਨ ਜੀ ਅਤੇ ਸਿੱਖਿਆ ਕ੍ਰਾਂਤੀ ਦੇ ਕੋਆਰਡੀਨੇਟਰ ਗੁਰਦੀਪ ਸਿੰਘ ਦੀਪਾ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਤੇ ਉਹਨਾਂ ਨੇ ਇੱਥੇ ਜੋ 1,13,000 ਰੁਪਏ ਦੀ ਗ੍ਰਾਂਟ ਦੇ ਨਾਲ ਸਕੂਲ ਦੇ ਜੋ ਉਸਾਰੀ ਦਾ ਕੰਮ ਨਿਰਵਿਘਨ ਸਕੂਲ ਵੱਲੋਂ ਕਰਵਾਇਆ ਗਿਆ ਗ੍ਰਾਂਟ ਦੇ ਨਾਲ, ਉਸ ਦੀ ਅੱਜ ਘੁੰਡ ਚੁਕਾਈ ਕੀਤੀ ਅਤੇ ਬੱਚਿਆਂ ਨੂੰ ਸਮਰਪਿਤ ਕੀਤਾ। ਤੇ ਅੱਜ ਇਸ ਖੁਸ਼ੀ ਵਿੱਚ ਸਕੂਲ ਵੱਲੋਂ ਬਹੁਤ ਹੀ ਪ੍ਰਭਾਵਸ਼ਾਲੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਨੇ ਭੰਗੜੇ ਦੀ ਆਈਟਮ ਪੇਸ਼ ਕੀਤੀ। ਤੇ ਖਾਸ ਗੱਲ ਇਹ ਰਹੀ ਕਿ ਅੰਤ ਵਿੱਚ ਜੋ ਆਏ ਹੋਏ ਪਤਵੰਤੇ ਸੱਜਣ ਸੀਗਾ, ਉਹਨਾਂ ਦਾ ਧੰਨਵਾਦ ਸਕੂਲ ਦੀ ਬੇਟੀ ਰਾਧਿਕਾ ਵੱਲੋਂ ਬੜੇ ਹੀ ਪ੍ਰਭਾਵਸ਼ਾਲੀ ਢੰਗ ਨਾਲ ਕੀਤਾ ਗਿਆ। ਉਹ ਸਮੁੱਚਾ ਜੋ ਪ੍ਰਬੰਧ ਸੀ, ਉਹ ਵਧੀਆ ਸੀਗਾ। ਪੂਰੇ ਹੀ ਸਾਡੇ ਸੈਂਟਰ ਦੇ ਜਿਹੜੇ ਟੀਚਰ ਵੀ ਉਹ ਆਏ ਹੋਏ ਸੀਗੇ ਤੇ ਇਸ ਦੇ ਵਿੱਚ ਹੀ ਪੂਰਾ ਪੂਰਾ ਜਿਹੜਾ ਪ੍ਰੋਗਰਾਮ ਆ, ਉਹ ਬਹੁਤ ਬਹੁਤ ਵਧੀਆ ਢੰਗ ਦੇ ਨਾਲ ਸਿਰੇ ਚੜ੍ਹਿਆ, ਜਿਸ ਨਾਲ ਇਹ ਸਕੂਲ ਵਾਲੇ, ਖਜੂਰਲੇ ਸਕੂਲ ਵਾਲੇ ਬਹੁਤ ਵਧਾਈ ਦੇ ਪਾਤਰ ਆ। ਤੇ ਆਉਣ ਵਾਲੇ ਬੁਲਾਰਿਆਂ ਨੇ ਆਉਣ ਵਾਲੇ ਸਮੇਂ ਵਿੱਚ ਵੀ ਇਸ ਸਕੂਲ ਨੂੰ ਹੋਰ ਵੀ ਗ੍ਰਾਂਟਾਂ ਜਾਰੀ ਕਰਨ ਦੀ ਇੱਥੇ ਅੱਜ ਗੱਲ ਕੀਤੀ ਆ। ਤੋ ਜੋ ਵੀ ਡਿਮਾਂਡ ਹੋਊਗੀ, ਉਹ ਆਪਾਂ ਭੇਜ ਦੇਵਾਂਗੇ ਤੇ ਆਉਣ ਵਾਲੇ ਸਮੇਂ 'ਚ ਵੀ ਸਰਕਾਰ ਸਕੂਲਾਂ ਵੱਲ ਪੂਰਾ ਧਿਆਨ ਦੇ ਰਹੀ
ਸਰ, ਥੋੜ੍ਹਾ ਜਾਣਕਾਰੀ ਦਿਓ, ਸਕੂਲ ਵਿਖੇ ਕਿੰਨੇ ਬੱਚੇ ਹੈਗੇ ਆ?
ਹਾਂਜੀ, ਸਕੂਲ ਵਿਖੇ 184, 184 ਬੱਚੇ ਪੜ੍ਹਦੇ ਆ ਜੀ। ਸਾਡੇ ਨਰਸਰੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ।
ਸੋ ਸਿਰਫ ਖਜੂਰਲੇ ਦੇ ਹੈਗੇ ਜਾਂ ਬਾਹਰੋਂ ਕਿਤੇ ਹੋਰੋਂ ਵੀ ਆਉਂਦੇ ਹੈਗੇ ਬੱਚੇ ਇੱਥੇ?
ਇਹ ਖਜੂਰਲੇ ਪਿੰਡ ਦੇ ਹੀ ਸਾਰੇ ਬੱਚੇ ਆ ਤੇ ਸਰਕਾਰ ਵੱਲੋਂ ਪਹਿਲਾਂ ਹੀ ਇੱਥੇ ਸਮਾਰਟ ਕਲਾਸਰੂਮ, ਜਿਹੜੇ ਪ੍ਰੋਜੈਕਟਰ ਲੱਗੇ ਹੋਏ ਆ ਤੇ ਵਾਈਫਾਈ ਦੀ ਸਹੂਲਤ ਲੱਗੀ ਹੋਈ ਆ, ਕੰਪਿਊਟਰ ਸਾਡੇ ਕੋਲ ਆਏ ਹੋਏ ਆ, ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਜਾ ਚੁੱਕੀਆਂ ਆ। ਇਸ ਸੈਸ਼ਨ ਦੀਆਂ ਵੀ ਸਮਰੱਥ ਜੋ ਪ੍ਰੋਜੈਕਟ ਚੱਲ ਰਿਹਾ ਆ, ਉਹਦੀਆਂ ਅਭਿਆਸ ਪੁਸਤਕਾਂ ਵੀ ਦਿੱਤੀਆਂ ਜਾ ਚੁੱਕੀਆਂ ਆ।
ਸੋ ਕੀ ਲੱਗਦਾ ਹੈ ਕਿ ਕੀ ਅਪੀਲ ਹੈ ਪਿੰਡ ਵਾਸੀਆਂ ਨੂੰ, ਮਾਤਾ ਪਿਤਾ ਨੂੰ ਕਿ ਵੱਧ ਤੋਂ ਵੱਧ ਕਿਵੇਂ ਉਹ ਸਰਕਾਰੀ ਸਕੂਲ ਵਿਖੇ ਬੱਚਿਆਂ ਨੂੰ ਪੜ੍ਹਾਉਣ ਅਤੇ ਆਪਣੇ ਬੱਚਿਆਂ ਨੂੰ ਅੱਗੇ ਲੈ ਜਾਣ ਲਈ ਕਿਹੋ ਜਿਹੇ ਕਦਮ ਪੁੱਟਣ?
ਦੇਖੋ, ਇਸ ਗੱਲ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਸਰਕਾਰੀ ਸਕੂਲ ਆ, ਉਹਦੇ ਵਿੱਚ ਜਿਹੜਾ ਸਟਾਫ ਆ, ਉਹ ਵੈੱਲ ਕੁਆਲੀਫਾਈਡ ਆ ਔਰ ਉਹ ਕਿੰਨੇ ਸਾਰੇ ਟੈਸਟ ਪਾਸ ਕਰਕੇ ਆ ਰਿਹਾ ਆ, ਪੂਰੀ ਉਹਦੀ ਯੋਗਤਾ ਆ, ਪੂਰੀ ਉਹਦੀ ਟੈਟ ਪਾਸ ਕੀਤਾ ਹੋਇਆ। ਬਾਹਰਲੇ ਸਕੂਲਾਂ ਦੇ ਮੁਕਾਬਲੇ ਮਤਲਬ ਸਾਡੇ ਜਿਹੜੇ ਅਧਿਆਪਕ ਆ, ਜ਼ਿਆਦਾ ਕੁਸ਼ਲਤਾ ਪੂਰਵਕ ਆ। ਤੇ ਮੈਂ ਬੇਨਤੀ ਮਾਂ ਪਿਓ ਨੂੰ ਇਹੀ ਕਰਦਾ ਆ ਕਿ ਇੱਥੇ ਕੋਈ ਪੈਸਾ ਨਹੀਂ ਲਿਆ ਜਾਂਦਾ, ਦਾਖਲਾ ਫ੍ਰੀ ਹੈ, ਕਿਤਾਬਾਂ ਫ੍ਰੀ ਹਨ। ਤੇ ਇਸ ਤੋਂ ਵੀ ਜੇ ਕੋਈ ਗਰੀਬ ਬੱਚਾ ਹੈਗਾ ਆ ਤੇ ਅਧਿਆਪਕ ਸਾਡੇ ਆਪਣੀਆਂ ਜੇਬਾਂ ਦੇ ਵਿੱਚੋਂ ਉਹਨਾਂ ਲਈ ਕਾਪੀਆਂ ਪੈਨਸਲਾਂ ਦਾ ਪ੍ਰਬੰਧ ਵੀ ਕਰਦੇ ਆ। ਤੇ ਸਾਡੇ ਕੋਲ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਕੋਲ ਵੱਧ ਤੋਂ ਵੱਧ ਬੱਚੇ ਪੜ੍ਹਨ ਭੇਜੋ, ਸਾਡੇ 'ਤੇ ਵਿਸ਼ਵਾਸ ਕਰੋ। ਅਗਰ ਤੁਹਾਨੂੰ ਲੱਗਦਾ ਵੀ ਨਹੀਂ ਹੈਗਾ ਤਾਂ ਸਾਡੀ ਗੱਲ ਨਹੀਂ ਬਣ ਰਹੀ, ਫਿਰ ਵੀ ਸਾਨੂੰ ਆ ਕੇ ਮਿਲੋ, ਪਰ ਬਾਹਰ ਬਿਲਕੁਲ ਇਸ ਤਰ੍ਹਾਂ ਨਾ ਹੋਵੇ ਕਿ ਜੀ ਉੱਦਾਂ ਹੀ ਘਰ ਬੈਠੇ ਅਸੀਂ ਕਹਿ ਦਈਏ ਜੀ ਨਹੀਂ, ਸਕੂਲ ਤਾਂ ਕੁਛ ਵੀ ਨਹੀਂ ਹੁੰਦਾ। ਜ਼ਰੂਰ ਸਕੂਲ ਆਓ, ਆਪਣੇ ਬੱਚੇ ਦੀ ਕਾਰਗੁਜ਼ਾਰੀ ਪੁੱਛੋ, ਉਹਦਾ ਰੋਜ਼ ਦਾ ਕਰਾਇਆ ਗਿਆ ਕੰਮ ਦੇਖੋ ਤੇ ਦੇਖੋ ਫਿਰ ਸਾਡੇ ਸਕੂਲ ਦੇ ਰਿਜ਼ਲਟ ਜਿਹੜੇ ਕਿੱਦਾਂ ਦੇ ਆ, ਕਿੰਨੇ ਵਧੀਆ ਰਿਜ਼ਲਟ ਆ ਸਾਡੇ, ਕਿਤੇ ਵਧੀਆ ਰਿਜ਼ਲਟ ਆ ਸਾਡੇ ਪ੍ਰਾਈਵੇਟ ਸਕੂਲਾਂ ਨਾਲੋਂ। ਤੇ ਸਾਰਿਆਂ ਨੂੰ ਬੇਨਤੀ ਆ ਕਿ ਉਹ ਅਸੀਂ ਆਪਣੇ ਸਕੂਲਾਂ ਜਿਹੜੇ ਬੱਚੇ ਆ ਸਰਕਾਰੀ ਸਕੂਲ ਵਿੱਚ ਦਾਖਲ ਕਰਾਈਏ ਤੇ ਬਗੈਰ ਲੁੱਟ ਖਸੁੱਟ ਤੋਂ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਮਾਹੌਲ ਦੇ ਵਿੱਚ ਪੜ੍ਹਾਈਏ।
ਸੋ ਆਖਰ ਵਿੱਚ ਕਿ ਸਰਪੰਚ ਸਾਹਿਬ ਵੀ ਖੜ੍ਹੇ ਹੈਗੇ, ਸਾਬਕਾ ਸਰਪੰਚ ਜੀ ਹੈਗੇ, ਜੋ ਕਿ ਕਾਫੀ ਯੋਗਦਾਨ ਰਿਹਾ ਹੈਗਾ ਵਿਕਾਸ ਕਾਰਜਾਂ ਵਿੱਚ, ਇਹਨਾਂ ਦਾ ਇਸ ਸਮਾਗਮ ਵਿੱਚ ਕਿਹੋ ਜਿਹਾ ਸ਼ਮੂਲੀਅਤ ਰਹੀ?
ਅੱਜ ਨਹੀਂ, ਇਸ ਤੋਂ ਪਹਿਲਾਂ ਵੀ ਸਰਪੰਚ ਸਾਹਿਬ ਦੀ ਬਹੁਤ ਸ਼ਮੂਲੀਅਤ ਵਧੀਆ ਰਹਿੰਦੀ ਆ। ਜਦੋਂ ਵੀ ਕੋਈ ਕੰਮ ਹੁੰਦਾ ਆ, ਨੇਪਰੇ ਚਾੜ੍ਹਨਾ ਹੁੰਦਾ ਆ, ਅਸੀਂ ਸਭ ਤੋਂ ਪਹਿਲਾਂ ਸਰਪੰਚ ਸਾਹਿਬ ਦੇ ਨਾਲ ਹੀ ਰਾਬਤਾ ਕਰੀਦਾ ਆ ਤੇ ਜਿਹੜਾ ਸਾਡਾ ਕੰਮ ਆ ਬੜੇ ਵਧੀਆ ਢੰਗ ਦੇ ਨਾਲ ਸਾਡੇ ਨਾਲ ਸੰਪੂਰਨ ਕਰਵਾਉਂਦੇ ਆ। ਜੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਕਰਦੇ ਹਾਂ ਕਿ ਸਾਡੇ ਨਾਲ ਇਸੇ ਤਰ੍ਹਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਚੱਲਣ, ਕਿਉਂਕਿ ਇਹ ਜਿਹੜੇ ਸਕੂਲ ਆ, ਸਰਕਾਰੀ ਸਕੂਲ ਆ, ਇਹ ਆਮ ਲੋਕਾਂ ਦੇ ਸਕੂਲ ਆ। ਜੇ ਵਧੀਆ ਪ੍ਰਫੁੱਲਤ ਹੋਊਗੇ, ਆਮ ਲੋਕਾਂ ਨੂੰ, ਬੱਚਿਆਂ ਨੂੰ, ਗਰੀਬਾਂ ਨੂੰ ਸਿੱਖਿਆ ਮਿਲੂਗੀ, ਤਾਂ ਕਿ ਕੋਈ ਵੀ ਬੱਚਾ ਸਾਡਾ ਸਿੱਖਿਆ ਤੋਂ ਵਾਂਝਾ ਨਾ ਰਹਿ ਸਕੇ।
ਜੀ, ਗੱਲਬਾਤ ਕਰਨ ਲਈ ਧੰਨਵਾਦ। ਖਜੂਰਲਾ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਪੁੱਜੇ ਹੈਗੇ ਆ, ਕਿਸ ਤਰ੍ਹਾਂ ਦਾ ਸਮਾਗਮ ਰਿਹਾ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਸਿੱਖਿਆ ਕ੍ਰਾਂਤੀ, ਸਿੱਖਿਆ ਜੋ ਕਿ ਕ੍ਰਾਂਤੀ ਤੋਂ ਇੱਕ ਲਹਿਰ ਤੇ ਲਹਿਰ ਦੇ ਨਾਲ ਤੋਂ ਤਿਉਹਾਰ ਬਣ ਚੁੱਕੀ ਹੈ।
ਜੀ।
ਲੋਕਾਂ ਦੇ ਵਿੱਚ ਜਾ ਕੇ ਸਕੂਲਾਂ ਦੇ ਜੋ ਉਦਘਾਟਨ ਸਮਾਰੋਹ ਕਰਕੇ, ਚਾਹੇ ਉਹ ਸਮਾਰਟ ਸਕੂਲਸ ਹੋਣ, ਬਾਊਂਡਰੀ ਵਾਲਸ ਹੋਣ, ਤੇ ਅਸੀਂ ਜਿਹੜਾ ਅੱਜ ਸਾਡਾ ਇਹ ਤੀਜਾ ਪ੍ਰੋਗਰਾਮ ਹੈ, ਅਸੀਂ ਸਕਰੋੜ ਤੋਂ ਸ਼ੁਰੂ ਕੀਤਾ ਸੀ ਤੇ ਖਜੂਰਲੇ 'ਚ ਆ ਚੁੱਕੇ ਹਾਂ। ਤੇ ਇੱਥੇ ਅਸੀਂ ਸਕਰੋੜ ਦੇ ਵਿੱਚ ਦੋ ਕਮਰੇ ਜਿਹੜੇ, ਜਿਨ੍ਹਾਂ 'ਚੋਂ ਇੱਕ ਸਮਾਰਟ ਸਕੂਲ ਸੀਗਾ ਤੇ ਸਮਾਰਟ ਕਲਾਸ ਸੀਗੀ, ਤੇ ਨਾਲ ਦੀ ਨਾਲ ਸੰਨ 1962 ਦਾ ਬਣਿਆ ਹੋਇਆ ਸਕੂਲ ਤੇ ਅੱਜ ਉਹਦੀ ਬਾਊਂਡਰੀ ਵਾਲ ਹੋ ਗਈ। ਦੇਖੋ, ਇਹ ਜਿਹੜੀ ਗਰਾਊਂਡ ਤੇ ਜ਼ਮੀਨੀ ਪੱਧਰ ਤੇ ਜਿਸ ਨੂੰ ਵਿਕਾਸ ਤੇ ਜ਼ਮੀਨੀ ਪੱਧਰ ਤੇ ਜਿਹੜੀਆਂ ਲੋਕਾਂ ਦੀਆਂ ਮੁਸੀਬਤਾਂ ਨੂੰ ਫੜਨ ਵਾਲੀ ਜਿਹੜੀ ਨਸ ਆ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਫੜੀ ਆ। ਜਿੱਥੇ ਇਹ ਬੱਚਿਆਂ ਦੇ ਜਿਹੜੇ ਕਈ ਸਕੂਲਾਂ ਦੇ ਵਿੱਚ ਸਟਰੈਂਥ 250 ਦੇ ਉੱਤੇ ਹੈ, ਕਈਆਂ ਦੇ ਵਿੱਚ 150 ਹੈ ਤੇ ਕਈਆਂ ਦੇ ਵਿੱਚ 100 ਦੇ ਆਸ-ਪਾਸ ਹੈ। ਜਿੱਥੇ ਕਿ ਅੱਜ ਸਕੂਲ ਦੇ ਵਿੱਚ ਆ ਕੇ ਸਾਡੀਆਂ ਬੱਚਿਆਂ ਨੇ ਵੀ ਜਿਹੜੀਆਂ ਸਪੀਚ, thank you speech ਦੇ ਵਿੱਚ ਕਿਹਾ ਕਿ ਜਿਹੜੀਆਂ ਕੁੜੀਆਂ ਵਾਸਤੇ ਇਸ ਸਕੂਲ ਦੇ ਵਿੱਚ ਬਾਥਰੂਮ ਨਹੀਂ ਸੀਗਾ ਤੇ ਜਿਸ ਦੀ ਉਸਾਰੀ ਪੰਜਾਬ ਸਰਕਾਰ ਨੇ ਕਰਾਈ ਹੈ। ਮੈਂ ਗੱਲ ਬਹੁਤ ਛੋਟੀ ਨਹੀਂ ਹੈ, ਗੱਲ ਇਹ ਹੈ ਕਿ ਉਸ ਦਾ ਵਜ਼ਨ ਕਿੰਨਾ ਜ਼ਿਆਦਾ ਬਣਦਾ ਹੈ। ਅੱਜ ਇਹ ਸਾਡੀਆਂ ਧੀਆਂ, ਸਾਡੇ ਟੀਚਰ ਤੇ ਅੱਜ ਉਹਨਾਂ ਵਾਸਤੇ ਸਕੂਲ ਦੇ ਟਾਈਮ ਦੇ ਵਿੱਚ ਆ ਕੇ ਇੱਕ ਬਾਥਰੂਮ ਦੀ ਜਿਹੜੀ ਬੁਨਿਆਦੀ ਸਹੂਲਤ ਹੈ, ਉਸ ਨੂੰ ਵੀ ਪਹਿਲੀਆਂ ਸਰਕਾਰਾਂ ਪ੍ਰੋਵਾਈਡ ਨਹੀਂ ਕਰ ਪਾਈਆਂ। ਇਹ ਕਿੱਡਾ ਵੱਡਾ ਸਾਡਾ ਕਰੋਪੀ ਸੀ ਤੇ ਕਿੱਡਾ ਵੱਡਾ ਖੋਝੀਆਂ ਸਰਕਾਰਾਂ ਦਾ ਵਾਅਦਾ ਸੀ ਕਿ ਅਸੀਂ ਐਜੂਕੇਸ਼ਨ ਸਿਸਟਮ 'ਤੇ ਕੰਮ ਕਰ ਰਹੇ ਹਾਂ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਵਰਗ, ਹਰ ਜਿਹੜਾ ਕੋਨਾ ਆ, ਉਸ ਦੇ ਉੱਤੇ ਕੰਮ ਕਰਦੀ ਹੈ, ਜਿਸ ਦੇ ਨਾਲ ਅਸੀਂ ਪੰਜਾਬ ਨੂੰ ਫਿਰ ਤੋਂ ਆਪਣੀਆਂ ਲੀਹਾਂ 'ਤੇ ਲੈ ਕੇ ਆ ਸਕੀਏ, ਪੰਜਾਬ ਨੂੰ ਅਸੀਂ ਫਿਰ ਤੋਂ ਰੰਗਲਾ ਬਣਾ ਸਕੀਏ, ਪੰਜਾਬ ਨਸ਼ਾ ਮੁਕਤ ਹੋਵੇ ਤੇ ਪੰਜਾਬ ਦੇ ਹਰ ਕੋਨੇ ਦੇ ਵਿੱਚ ਤਰੱਕੀ ਤੇ ਵਿਕਾਸ ਦੀ ਲਹਿਰ ਚੱਲ ਸਕੇ। ਬਹੁਤ ਬਹੁਤ ਧੰਨਵਾਦ।
ਧੰਨਵਾਦ।